ਆਸਾ ਮਹੱਲਾ ਪੰਜਵਾਂ ਵਾਣ ਮੇਰੇ ਆਲਸਾ ਹਰ ਪਾਸ ਬੇਨੰਤੀ ਰਾਮੋ ਸੋਹ ਆਪਨੜਾ ਪ੍ਰਭ ਸੰਗ ਸੁਹੰਤੀ ਸੰਗੇ ਸੁਹੰਤੀ ਕੰਤ ਸੁਆਮੀ ਦਿਨ ਸਰੈਣੀ 라ਵੀਐ ਸਾਸ ਸਾਸ ਚਤਾਰ ਜੀਵਾ ਪ੍ਰਭ ਪੀਖ ਹਰ ਗੁਣ ਗਾਵੀਐ ਬਿਰਹਾ ਲੱਜਾਇਆ ਦਰਸ ਪਾਇਆ ਅਮਿਉ ਦ੍ਰਿਸ਼ਟ ਸਚੰਤੀ ਬਿਨਵੰਤ ਨਾਨਕ ਮੇਰੀ ਏਚ ਪੁਨੀ ਮਿਲੇ ਜਿਸ ਖੋਜੰਤੀ ਨਸਮੰਯ ਹੋ ਕਿਲ ਵਿਖੋ ਹੋ ਕਰਤਾ ਘਰ ਆਇਆ ਦੂਤ ਹੈ ਦਹਿਨ ਭਇਆ ਗੋਵਿੰਦ ਪ੍ਰਗਟਾਇਆ ਪ੍ਰਗਟੇ ਗੋਪਾਲ ਗੋਵਿੰਦ ਲਾਲਨ ਸਾਧ ਸੰਗ ਵਖਾਣਿਆ ਆਚਰਜ ਦੀਠਾ ਅਮਿਉ ਵੂਠਾ ਗੁਰ ਪ੍ਰਸਾਦੀ ਜਾਣਿਆ ਮਨ ਸ਼ਾਂਤ ਆਈ ਵਜੀ ਵਧਾਈ ਨਹਿ ਅੰਤ ਜਾਈ ਪਾਇਆ ਬਿਨਵੰਤ ਨਾਨਕ ਸੁਖ ਸਹਿਜ ਮੇਲਾ ਪ੍ਰਭੂ ਆਪ ਬਣਾਇਆ ਨਰਕ ਨਾ ਦੀ ਠੜਿਆ ਸਿਮਰਤ ਨਾਰਾਇਣ ਜੈ ਜੈ ਧਰਮ ਕਰੇ ਦੂਤ ਭਏ ਪਲਾਇਣ ਧਰਮ ਧੀਰਜ ਸਹਿਜ ਸੁਖੀਏ ਸਾਧ ਸੰਗਤ ਹਰ ਭਜੇ ਕਰ ਅਨਗਰਹੋ ਰਾਖ ਲੀਨੇ ਮੋਹ ਮਮਤਾ ਸਭ ਤਜੇ ਗਹਿ ਕੰਠ ਲਾਏ ਗੁਰ ਮਲਾਈ ਗੋਬਿੰਦ ਜਪਤ ਅਗਾਇਣ ਬਿਨਵੰਤ ਨਾਨਕ ਸਿਮਰ ਸਵਾਮੀ ਸਗਲੇ ਆਸ ਪੁਜਾਇਣ ਨਿਦ ਸਿਦ ਚਰਨ ਗਹਿ ਤਾਂ ਕੇਹਾ ਕਾੜਾ ਸਭ ਕਿਸ ਵਸ ਜਿਸੈ ਸੋ ਪ੍ਰਭੂ ਅਸਾੜਾ ਗਹਿ ਪੁਜਾਲੀਨੇ ਨਾਮ ਦੀਨੇ ਕਰ ਧਾਰਮਸਤ ਕਰਾਖਿਆ ਸੰਸਾਰ ਸਾਗਰ ਨਹਿ ਵਿਆਪੈ ਅਮਿਉ ਹਰ ਰਸ ਚਾਖਿਆ ਸਾਧ ਸੰਗੇ ਨਾਮ ਰੰਗੇ ਰਣ ਜੀਤ ਵੱਡਾ ਅਖਾੜਾ ਬਿਨਵੰਤ ਨਾਨਕ ਸਰਨ ਸੁਆਮੀ ਬਹੁੜ ਜਮਨਾ ਉਪਾੜਾ ਕਾਸ ਸਮ ਹੱਲਾ ਪੰਜਵਾ ਦਿਨ ਰਾਤ ਕਮਾਏ ਅੜੋ ਸੋ ਆਇਓ ਮਾਥੈ ਜਿਸ ਪਾਸ ਲਕਾਇੰਦੜੋ ਸੋ ਵੇਖੀ ਸਾਥੈ ਸੰਗ ਦੇਖੈ ਕਰਨਹਾਰਾ ਕਾਏ ਪਾਪ ਕਮਾਈਐ ਸੋ ਕਰਤ ਕੀ ਜੈ ਨਾਮ ਲੀਜੈ ਨਰਕ ਮੂਲ ਨਾ ਜਾਈਐ ਆਠ ਪਹਿਰ ਹਰ ਨਾਮ ਸਿਮਰੋ ਚੱਲੈ ਤੇਰੇ ਸਾਥੀ ਭਜ ਸਾਧ ਸੰਗਤ ਸਦਾ ਨਾਨਕ ਮਿਟਹਿ ਦੁਖ ਕਮਾਤੇ ਬਲਵੰਚ ਕਰ ਉਦਰ ਭਰਹਿ ਮੂਰਖ ਗਾਵਾਰਾ ਸਬ ਕਿਛ ਦੇ ਰਹਾ ਹਰ ਦੇਵ ਨਹਾਰਾ ਦਤਾਰ ਸਦਾ ਦਿਆਲ ਸੁਆਮੀ ਕਾਏ ਮਨੁ ਵਿਸਾਰੀਐ ਮਿਲ ਸਾਧ ਸੰਗੇ ਭਜਨ ਸੰਗੇ ਕੁੱਲ ਸਮੂਹਾ ਤਾਰੀਐ ਸਿੱਧ ਸਾਧਕ ਦੇਵ ਮੁਨ ਜਨ ਭਗਤ ਨਾਮ ਆਧਾਰਾ ਬਿਨਵੰਤ ਨਾਨਕ ਸਦਾ ਭਜੀਐ ਪ੍ਰਭ ਏਕ ਕਰਨਹਿ ਹਾਰਾ ਖੋਟ ਨਾ ਕੀਚਈ ਪ੍ਰਭ ਪਰਖਣ ਹਾਰਾ ਕੂੜ ਕਪਟ ਕਮਾਵ ਦੜੇ ਜਨਮ ਹੈ ਸੰਸਾਰਾ ਸੰਸਾਰ ਸਾਗਰ ਤਿਨਿ ਤਰਿਆ ਜਿਨਿ ਏਕ ਧਿਆਇਆ ਤਜ ਕਾਮ ਕ੍ਰੋਧ ਅਨੇੰਦ ਨਿੰਦਾ ਪ੍ਰਭ ਸਰਨ ਆਈ ਆਇਆ ਜਲ ਥਲ ਮਹੀਲ ਰਵਿਆ ਸੁਆਮੀ ਊਚ ਅਗਮ ਅਪਾਰਾ ਬਿਨਵੰਤ ਨਾਨਕ ਟੇਕ ਜਨ ਕੀ ਚਰਨ ਕਮਲ ਆਧਾਰਾ ਪੇਖ ਹਰ ਚੰਦੌਰੜੀ ਅਸਰ ਕਿਛ ਨਾਹੀ ਮਾਇਆ ਰੰਗ ਜੀਤੇ ਸੇ ਸੰਗ ਨਾ ਜਾਹੀ ਹਰ ਸੰਗ ਸਾਥੀ ਸਦਾ ਤੇਰੈ ਦਿਨ ਸਰਹਿਣ ਸੰਭਾਲੀਐ ਹਰ ਏਕ ਬਿਨ ਕਾਛੇ ਵਰ ਨਾਹੀ ਭਾਉ ਦੁਤੀਆ ਜਾਲੀਐ ਮੀਤ ਜੋ ਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ ਬਿਨਵੰਤ ਨਾਨਕ ਵਡਭਾਗ ਪਾਈਐ ਸੂਖ ਸਹਿਜ ਸਮਾਹੀ ਫਾਸਾ ਮਹੱਲਾ ਪੰਝਵਾਂ ਸੰਤ ਘਰ ਅਠਵਾਂ ਇਕ ਓਅੰਕਾਰ ਸਤਿਗੁਰ ਪ੍ਰਸਾਦ ਕਮਲਾ ਭ੍ਰਮ ਭੀਤ ਕਮਲਾ ਭ੍ਰਮ ਭੀਤ ਹੈ ਤੀਖਣ ਮਦ ਬਿਪਰੀਤ ਹੈ ਅਵਧ ਅਕਾਰਥ ਜਾਤ ਗਹਿਬਰ ਬਨ ਘੋਰ ਗਹਿਬਰ ਬਨ ਘੋਰ ਹੈ ਗ੍ਰਹਿ ਮੂਸਤ ਮਨ ਚੋ ਰਹਿ ਦਿਨ ਕਰੋ ਅਨ ਦਿਨ ਖਾਤ ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ ਮਿਲੋ ਪ੍ਰਭ ਕਰुणा ਪਤੀ ਜਨਮ ਮਰਨ ਅਨੇਕ ਬੀਤੇ ਪ੍ਰਿਆ ਸੰਗ ਬਿਨ ਕਛ ਨਹ ਗਤੇ ਕੁੱਲ ਰੂਪ ਧੂਪ ਗਿਆਨ ਹੀ ਨਹੀਨੀ ਤੁਜ ਬਿਨਾ ਮੋਹਿ ਕਮਨ ਮਾਤ ਕਰ ਜੋੜ ਨਾਨਕ ਸਰਣ ਆਇਓ ਪ੍ਰਿਆ 나ਥ ਨਰਹਰ ਕਰੋਗਾਤ ਮੀਨਾ ਜਲ ਹੀਨ ਮੀਨਾ ਜਲ ਹੀਨ ਹੈ ਉਹ ਬਿਸਰਤ ਮਨ ਤਨ ਖੀਨ ਹੈ ਕਤ ਜੀਵਨ ਪ੍ਰਿਆ ਬਿਨੋ ਹੋਤ ਸਨਮੁਖ ਸਹਿਬਾਨ ਸਨਮੁਖ ਸਹਿਬਾਨ ਹੀ ਮ੍ਰਿਗ ਅਰਪੇ ਮਨ ਤਨ ਪ੍ਰਾਨ ਹੀ ਉਹ ਬੇਦੇਉ ਸਹਿਜ ਸਰੂਪ ਤ ਪ੍ਰਿਆ ਪ੍ਰੀਤ ਲਾਗੀ ਮਿਲ ਬੈ ਰਾਗੀ ਖਿਨ ਰਹਿਣ ਪ੍ਰਿਗ ਤਨ ਤਿਸ ਬਿਨਾ ਪਲ ਕਾ ਨਾ ਲਾਗੇ ਪ੍ਰਿਆ ਪ੍ਰੇਮ ਪਾਗੇ ਚਿਤਵੰਤ ਅਨੰਦਿਨ ਪ੍ਰਭ ਮਨ ਆ ਸਿਰੀ ਦਾੰ ਗਰਾਤੇ ਨਾਮ ਮਾਤੇ ਭੈ ਪਰਮ ਦੁਤੀਆ ਸਗਲ ਖੋਤ ਕਰ ਮਯਾ ਦਯਾ ਦਿਆਲ ਪੂਰਨ ਹਰ ਪ੍ਰੇਮ ਨਾਨਿਕ ਮਗਨ ਹੋਤ ਅਲੀਲ ਗੁੰਜਾਤ ਅਲੀਲ ਗੁੰਜਾਤ ਹੈ ਮਕਰੰਦ ਰਸ ਬਾਸਨ ਮਾਤ ਹੈ ਪ੍ਰੀਤ ਕਮਲ ਬੰਧਾਵਤ ਆਪ ਚਾਤਰਕ ਚਿਤ ਪਿਆਸ ਚਾਤਰਕ ਚਿਤ ਪਿਆਸ ਹੈ ਹਨ ਬੂਦ ਬਚਿੱਤਰ ਮਨ ਆਸਹਿ ਹਲ ਪੀਵਤ ਬਿਨ ਸਤ ਤਾਪ ਤਾ ਪਾਪ ਨਾ ਸੁਨ ਦੁਖ ਨਾ ਸੁਨ ਮਿਲ ਪ੍ਰੇਮ ਮਨ ਤਨ ਅਤ ਘਣਾ ਸੁੰਦਰ ਚਤੁਰ ਸੁਜਾਨ ਸੁਆਮੀ ਕਮਣ ਰਸਨਾ ਗੁਣ ਪਨਾ ਗਹਿ ਭੁਜਾ ਲੇਵੋ ਨਾਮ ਦੇਵੋ ਦ੍ਰਿਸ਼ਟ ਧਾਰਤ ਮਿਟਤ ਪਾਪ ਨਾਨਕ ਜੰਪੈ ਪਤਤ ਪਾਵਨ ਹਰ ਦਰਸ ਪੇਖਤ ਨਹਿ ਸੰਤਾਪ ਚਿਤਵਉ ਚਿਤਨਾਥ ਚਿਤਵਉ ਚਿਤਨਾਥ ਹੀ ਰਖ ਲੇਵੋ ਸਰਣ ਅਨਾਥ ਹੀ ਮਿਲ ਚਾਉ ਚਾਈ ਲੈ ਪ੍ਰਾਨ ਸੁੰਦਰ ਤਨ ਧਿਆਨ ਸੁੰਦਰ ਤਨ ਧਿਆਨ ਹੀ ਮਨ ਲੁਬਦ ਗੋਪਾਲ ਗਿਆਨ ਹੀ ਜਾਚਕ ਜਨ ਰਾਖਤਮਾਨ ਰਬ ਮਾਨ ਪੂਰਨ ਦੁਖ ਬਦੀਰਨ ਸਗਲ ਇਛ ਪੁਜੰਤੀਆ ਹਰ ਕੰਠ ਲਾਗੇ ਦਿਨ ਸਭਾਗੇ ਮਿਲਨਾ ਹਸੀਜ ਸੁਹੰਤੀਆ ਪ੍ਰਭ ਦਿஷ்ட ਧਾਰੀ ਮਿਲੇ ਮਰਾਰੀ ਸਗਲ ਕਲਮਲ ਭਏ ਹਾਨ ਬਿਨਵੰਤ ਨਾਨਕ ਮੇਰੀ ਆਸ ਪੂਰਨ ਮਿਲੇ ਸ੍ਰੀ ਤਰ ਗੁਣ ਨਿਧਾਨ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਆਸਾ ਮਹੱਲਾ ਪਹਿਲਾ ਵਾਰਸ ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸ ਰਾਜੈ ਕੀ ਧੁਨੀ ਸ਼ਲੋਕ ਮਹੱਲਾ ਪਹਿਲਾ ਬਲੇ ਹਾਰੀ ਗੁਰ ਆਪਣੀ ਦਿਵਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ ਮਹੱਲਾ ਦੂਜਾ ਜੇ ਸੋ ਚੰਦਾ ਉਗਵਹਿ ਸੂਰਜ ਚੜਹੇ ਹਜ਼ਾਰ ਏਤੇ ਚਾਨਣ ਹੁੰਦਿਆਂ ਗੁਰ ਬਿਨ ਕੋਰ ਅੰਧਾਰ ਮਹੱਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੋਚੇਤ ਸੁਟੇ ਤਿਲਬੁਆੜ ਜਿਉਂ ਸੁਣੇ ਅੰਦਰ ਕੀਤ ਕੀਤਾ ਅੰਦਰ ਸੁਟਿਆ ਕਹੋ ਨਾਨਕ ਸੋਨਾ ਫਲਿਅਹ ਫੁਲਿਅਹ ਬੱਪੜੇ ਪੀ ਤਨ ਵਿੱਚ ਸਵਾਹ ਪੌੜੀ ਆਪੀਨ ਆਪ ਸਾਜਿਓ ਆਪੀਨ ਰਖਿਓ ਨਾਉ ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ ਦਾਤਾ ਕਰਤਾ ਆਪ ਤੂੰ ਤਸ ਦੇਵਹਿ ਕਰਹਿ ਪਸਾਉ ਤੂੰ ਜਾਣੋ ਈ ਸਭ ਸੈ ਦੇਲ ਸਹਜਿੰਦ ਕੋ ਆਉ ਕਰ ਆਸਣ ਡਿਠੋ ਚਾਉ ਸ਼ਲੋਕ ਮਹੱਲਾ ਪਹਿਲਾ